ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਅੱਜ ਇੱਕ ਆਪਾਂ ਫੇਰ ਐਚ ਐਫ ਗਾਂ ਸੇਲ ਲਈ ਲੈ ਕੇ ਆਏ ਆ, ਤੇ ਬਾਕੀ ਸਾਰੀ ਡਿਟੇਲ ਆਪਾਂ ਲੈਣੇ ਆ ਭਰਾ ਤੋਂ। ਆਜੋ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਕੀ ਹਾਲ ਚਾਲ ਆ ਭਰਾ?
ਵਧੀਆ ਬਾਈ ਵਧੀਆ, ਤੁਸੀਂ ਦੱਸੋ?
ਬਾਈ ਕਿੰਨਵੇਂ ਸੂਏ ਆ, ਕੀ ਗੱਲਬਾਤ ਆ, ਸਾਨੂੰ ਸਾਰੀ ਇਹ ਵੀਡੀਓ ਦੇ ਵਿੱਚ ਦੱਸ ਦੇ।
ਆਪਣੇ ਕੋਲੇ ਬਈ ਇਹਨੇ ਤੀਜਾ ਸੂਆ ਸੂਣਾਗਾ।
ਤੀਜਾ ਸੂਆ ਸੂਣਾ ਗਏ ਨੇ ਆਪਣੇ ਕੋਲੇ।
ਹਾਂ ਬਾਈ।
ਤੇ ਕਿੰਨੇ ਦੁੱਧ ਕੰਪੈਸਿਟੀ ਕਿੰਨੀ ਰਹੀ ਹੈ, ਕਿੰਨਾ ਦੁੱਧ ਕੱਢਿਆ ਨੇ?
ਪਹਿਲੇ ਸੂਏ ਵੀ ਆਪਣੇ ਕੋਲੇ ਇਹਨੇ ਵੀਹ ਲੀਟਰ ਦੁੱਧ ਕੱਢਿਆ ਹੈਗਾ, ਤੇ ਦੂਜੇ ਸੂਏ ਬਈ ਇਹਨੇ ਕੱਢਿਆ ਤੇਈ ਚੌਵੀ ਲੀਟਰ ਨਾਰਮਲ ਖੁਰਾਕ ਤੇ।
ਵੀਹ ਲੀਟਰ। ਤੇਈ ਚੌਵੀ ਲੀਟਰ। ਹੁਣ ਐਤਕੀ ਤੀਜਾ ਸੂਆ ਸੂਣਾ, ਕਿੰਨੇ ਦਿਨ ਰਹਿ ਗਏ ਬਾਈ ਸੂਣ ਦੇ ਇਹਦੇ?
ਸੂਣ ਦੇ ਬਈ ਇਹ ਦਸ ਬਾਰਾਂ ਦਿਨ ਬਾਕੀ ਆ।
ਹਜੇ ਦਸ ਬਾਰਾਂ ਦਿਨ ਬਾਕੀ ਆ ਬਾਈ। ਬਾਕੀ ਤੁਸੀਂ ਅੱਡਰ ਕੁਆਲਿਟੀ ਚੈੱਕ ਕਰ ਲਓ, ਤੇ ਬਾਕੀ ਜਿਹੜਾ ਬਾਈ ਥਣ ਲੱਗਿਆ ਹੋਇਆ ਉਹ ਵੀ ਮੁੱਠੀ ਵਾਲਾ ਥਣ ਲੱਗਿਆ। ਤੇ ਬਾਕੀ ਹਜੇ ਦਸ ਬਾਰਾਂ ਦਿਨ ਜਿਵੇਂ ਭਰਾ ਕਹਿੰਦਾ ਵੀ ਬਾਕੀ ਆ, ਤੇ ਗਾਂ ਦਾ ਜਿਹੜਾ ਲੇਵਾ ਹਜੇ ਹੋਰ ਗਰੋਥ ਦੇ ਵਿੱਚ ਆਉਣਾ। ਤੇ ਬਾਈ ਨੰਬਰ ਬੋਲ ਦੇ ਇੱਕ ਤਰ੍ਹਾਂ।
ਨੰਬਰ ਆਪਣਾ ਹੈਗਾ ਬਈ ਸਤਾਨਵੇਂ ਹਜ਼ਾਰ ਇਕਾਨਵੇਂ ਦੋ ਸੌ ਬਾਨਵੇਂ।
ਸਤਾਨਵੇਂ ਹਜ਼ਾਰ ਇਕਾਨਵੇਂ ਦੋ ਸੌ ਬਾਨਵੇਂ।
ਹਾਂ ਬਈ, ਦੂਸਰਾ ਨੰਬਰ।
ਤੇ ਪਿੰਡ ਬੁਰਜ, ਜ਼ਿਲ੍ਹਾ ਮਾਨਸਾ, ਬਾਈਆਂ ਕੋਲੇ ਗਾਂ ਖੜੀ ਆ, ਤੇ ਬਾਕੀ ਹਜੇ ਦਸ ਬਾਰਾਂ ਦਿਨ ਕੱਢਦੀ ਆ। ਤੇ ਜੇ ਕਿਸੇ ਵੀ ਭਰਾ ਨੇ ਖਰੀਦਣੀ ਹੋਵੇ ਤਾਂ ਤੁਸੀਂ ਭਰਾ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਈ ਇਹਦਾ ਰੇਟ?
ਰੇਟ ਬਾਈ ਆਪਾਂ ਫੋਨ ਤੇ ਕਰ ਲਾਂਗੇ।
ਰੇਟ ਬਾਈ ਫੋਨ ਤੇ ਕਰਾਂਗੇ। ਤੇ ਬਾਕੀ ਧੰਨਵਾਦ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਤੇ ਬਾਕੀ ਜੇ ਕਿਸੇ ਵੀ ਭਰਾ ਨੇ ਆਪਣੇ ਚੈਨਲ ਤੇ ਕੋਈ ਵੀ ਸੇਲ ਖਾਤਰ ਆਪਣੇ ਜਾਨਵਰ ਦੀ ਵੀਡੀਓ ਪਾਉਣੀ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਦੋਸਤੋ।